ਅੱਜ ਦੁਪਹਿਰ ਕੌਮੀ ਮਾਰਗ ਉੱਤੇ ਉਸ ਸਮੇਂ ਵੱਡਾ ਜਾਮ ਲੱਗ ਗਿਆ, ਜਦੋਂ ਇੱਕ ਟਰਾਲਾ ਸੜਕ ਵਿਚਕਾਰ ਖਰਾਬ ਹੋ ਗਿਆ। ਇਸ ਮੌਕੇ ਜਾਮ ਵਿੱਚ ਫਸੇ ਵਹੀਕਲ ਚਾਲਕ ਮਨਮਰਜ਼ੀ ਨਾਲ ਇਧਰੋਂ ਉਧਰੋਂ ਲੰਘਣ ਦੀ ਕੋਸ਼ਿਸ਼ ਕਰਦੇ ਰਹੇ। ਮੌਕੇ ਤੇ ਟ੍ਰੈਫਿਕ ਪੁਲਿਸ ਦਾ ਕੋਈ ਵੀ ਮੁਲਾਜ਼ਮ ਹਾਜ਼ਰ ਨਹੀਂ ਸੀ। ਦੱਸਣਯੋਗ ਹੈ ਕਿ ਕੌਮੀ ਮਾਰਗ ਉੱਤੇ ਸਥਿਤ ਬੈਂਕਾਂ ਕੋਲ ਵੀ ਕੋਈ ਪਾਰਕਿੰਗ ਵਾਲੀ ਜਗ੍ਹਾ ਨਾ ਹੋਣ ਕਾਰਨ ਬੈਂਕ ਵਿੱਚ ਕੰਮਕਾਜ ਲਈ ਆਉਣ ਵਾਲੇ ਲੋਕ ਆਪਣੇ ਵਹੀਕਲ ਸੜਕਾਂ ਉੱਪਰ ਹੀ ਪਾਰਕ ਕਰ ਦਿੰਦੇ ਹਨ, ਜਿਸ ਨਾਲ ਕੌਮੀ ਮਾਰਗ ਉੱਤੇ ਚੱਲਣ ਵਾਲੀ ਟ੍ਰੈਫਿਕ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਾਰਕਿੰਗ ਵਿਵਸਥਾ ਨੂੰ ਲੈ ਕੇ ਜਦੋਂ PNB bank ਦੇ ਮੈਨੇਜਰ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਕੁਝ ਵੀ ਦੱਸਣ ਤੋਂ ਇਨਕਾਰ ਕਰ ਦਿੱਤਾ। ਇਸ ਸੰਬੰਧੀ ਕੀ ਕਹਿਣਾ ਹੈ ਸ਼ਹਿਰ ਵਾਸੀਆਂ ਦਾ, ਆਓ ਸੁਣਦੇ ਹਾਂ BR Punjab ਦੀ ਇਸ ਰਿਪੋਰਟ ਦੇ ਵਿੱਚ।
ਅਸੀਂ ਪਹਿਲਾਂ ਤਾਂ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਸਾਨੂੰ ਆਪਦੇ ਮਾਧਿਅਮ ਰਾਹੀਂ ਸਾਡੀ ਇੱਕ ਆਮ ਦੁਕਾਨਦਾਰਾਂ ਦੀ ਪ੍ਰੋਬਲਮ ਨੂੰ ਪ੍ਰਸ਼ਾਸਨ ਦੇ ਸਾਹਮਣੇ ਰੱਖਣ ਜਾ ਰਹੇ ਹੈ ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਪ੍ਰਸ਼ਾਸਨ ਨੂੰ ਇਹ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿ ਜਦੋਂ ਵੀ ਕੋਈ ਟ੍ਰੈਫਿਕ ਸਮੱਸਿਆ ਬਣਦੀ ਹੈ ਤਾਂ ਉਦੋਂ ਪ੍ਰਸ਼ਾਸਨ ਇਸ ਨੂੰ ਹੱਲ ਕਰਨ ਲਈ ਉਚੇਚੇ ਕਦਮ ਚੱਕਦਾ ਹੈ। ਔਰ ਕੋਈ ਵੀ ਗੱਡੀ ਵਾਲਾ ਆਉਂਦਾ ਹੈ, ਗੱਡੀ ਲਾ ਕੇ ਚਲਾ ਜਾਂਦਾ ਹੈ ਔਰ ਉਸ ਤੋਂ ਬਾਅਦ ਕੀ ਹੈ ਕਿ ਸਾਡੀ ਅੱਖਾਂ ਦੇ ਵਿੱਚ ਲਾਈਟ ਵੀ ਪੈਂਦੀ ਹੈ ਤੇ ਸਾਡੇ ਕੋਲੇ ਇੱਥੇ ਰੋਡ ਤੇ ਜਾਮ ਵੀ ਹੋ ਜਾਂਦਾ ਹੈ। ਔਰ ਉਸ ਤੋਂ ਬਾਅਦ ਕੀ ਹੈ ਵੀ ਸਾਡੀ ਆਪਦੀ ਗੱਡੀ ਲੱਗਣ ਨੂੰ ਜਗ੍ਹਾ ਨਹੀਂ ਰਹਿੰਦੀ। ਜੇ ਉਸ ਨੂੰ ਪਰਾਂ ਕਰਨ ਵਾਸਤੇ ਕਹਿੰਦੇ ਤਾਂ ਲੜਾਈ ਦਾ ਸਬੱਬ ਬਣ ਜਾਂਦਾ ਹੈ। ਇਹ ਰੋਜ਼ ਦੀ ਸਾਡੇ ਨਾਲ ਵਾਪਰਨ ਵਾਲੀ ਘਟਨਾ ਹੈ।
ਅੱਜ ਵੀ ਜਿਹੜੀਆਂ ਇਹ ਗੱਡੀਆਂ ਜੀ, ਇਹ ਸੜਕ ਦੇ ਤਕਰੀਬਨ ਆਪਾਂ ਕਹਿ ਦਈਏ ਤਾਂ ਅੱਧ ਵਿਚਕਾਰ ਤੱਕ ਖੜੀਆਂ ਹੋਈਆਂ ਨੇ ਤਾਂ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ। ਇਹ ਤਾਂ ਰੋਜ਼ ਹੀ ਕੋਈ ਨਾ ਕੋਈ ਐਕਸੀਡੈਂਟ ਦਾ ਕਾਰਨ ਬਣਦੀ ਹੈ ਸਰ। ਕਦੇ ਕੋਈ ਟੂ ਵੀਲਰ ਹੈ, ਦੇਖੋ ਆਪਣਾ ਜਿਹੜਾ ਸਿਸਟਮ ਹੈ ਇਸ ਟਾਈਮ ਉਹ ਰੋਂਗ ਸਾਈਡ ਵੀ ਆਉਂਦਾ ਹੈ ਤੇ ਇੱਧਰੋਂ ਜਦੋਂ ਜਾਂਦੇ ਆ ਰੋਜ਼ ਹੀ ਭਿੜਦੇ ਆ, ਇੱਕ ਦੋ ਬੰਦੇ ਦੇ ਸੱਟਾਂ ਵੱਜਦੀਆਂ, ਕੋਈ ਡਿੱਗਦਾ ਹੈ, ਕੋਈ ਟੁੱਟ ਭੱਜ ਹੁੰਦੀ ਹੈ, ਇਹ ਰੋਜ਼ ਦਾ ਹੀ ਘਟਨਾਕ੍ਰਮ ਹੈ।
ਟ੍ਰੈਫਿਕ ਪੁਲਿਸ ਵਾਲੇ ਇੱਥੇ ਕੋਈ ਆਉਂਦੇ ਆ ਇਹਨਾਂ ਨੂੰ ਪਾਸੇ ਕਰਾਉਣ ਵਾਸਤੇ ਜੀ?
ਸਰ, ਗੱਲ ਇਹ ਵੀ ਹਜੇ ਤੱਕ ਨਹੀਂ ਆ ਰਿਹਾ ਕੋਈ।
DSP ਦਫ਼ਤਰ ਵੀ ਤੁਹਾਡੇ ਨੇੜੇ ਹੈ, ਕੋਈ ਇੱਥੋਂ ਦੇ ਮੁਲਾਜ਼ਮਾਂ ਦੇ ਚੱਕਰ ਵਗੈਰਾ ਲੱਗਦੇ ਨਹੀਂ?
ਨਹੀਂ ਸਰ।
ਇੱਕ ਤੁਹਾਡੇ ਨਾਲ ਬਿਲਕੁਲ ਬੈਂਕ ਨੇ ਜੀ, ਇਹਨਾਂ ਦੇ ਬੈਂਕਾਂ ਦੇ ਬਾਹਰ ਪਾਰਕਿੰਗ ਦਾ ਕੀ ਤੁਹਾਨੂੰ ਲੱਗਦਾ ਸਿਸਟਮ ਕਿਵੇਂ ਹੈ?
ਇਹ ਸਾਰੀ ਸਮੱਸਿਆ ਹੀ ਬੈਂਕ ਦਾ ਕਾਰਨ ਹੈ, ਇਹ ਸਮੱਸਿਆ ਹੀ ਬੈਂਕ ਦੇ ਕਾਰਨ ਹੈ। ਮਤਲਬ ਇਹਦੇ ਵਿੱਚ ਕੀ ਹੈ ਕਿ ਜਦੋਂ ਕੋਈ ਚਾਹੇ ਟੂ ਵੀਲਰ ਲੈ ਕੇ ਆਵੇ, ਚਾਹੇ ਫੋਰ ਵੀਲਰ ਲੈ ਕੇ ਆਵੇ, ਚਾਹੇ ਇੱਕ ਬੰਦਾ ਆਵੇ, ਚਾਹੇ ਚਾਰ ਆਉਣ, ਉਹ ਗੱਡੀ ਤੇ ਤਾਂ ਆਉਣਗੇ ਹੀ।
ਇਹਦੇ ਨਾਲ ਤੁਹਾਨੂੰ ਦੁਕਾਨਦਾਰਾਂ ਨੂੰ ਵੀ ਪਰੇਸ਼ਾਨੀ ਹੁੰਦੀ ਹੈ?
ਬਹੁਤ ਹੀ ਪਰੇਸ਼ਾਨੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਸਾਨੂੰ ਆਪਦੀ ਗੱਡੀ ਲਾਉਣ ਵਾਸਤੇ ਸਪੇਸ ਨਹੀਂ ਰਹਿੰਦਾ ਔਰ ਦੂਸਰੀ ਗੱਲ ਹੈ ਵੀ ਸਿਹਤ ਦਾ ਵੀ ਕਾਰਨ ਬਣਦਾ ਵੀ ਸਾਡੀ ਅੱਖਾਂ ਤੇ ਲਾਈਟ ਪੈਂਦੀ ਹੈ, ਸਾਡੇ ਤੋਂ ਅੰਦਰ ਦੁਕਾਨ ਤੇ ਬੈਠਿਆ ਨਹੀਂ ਜਾਂਦਾ।
ਪਾਰਕਿੰਗ ਸੰਬੰਧੀ ਤੁਸੀਂ ਪਹਿਲਾਂ ਕਦੇ ਟ੍ਰੈਫਿਕ ਪੁਲਿਸ ਜਾਂ ਬੈਂਕ ਦੇ ਮੈਨੇਜਰ ਸਾਹਿਬ ਦੇ ਧਿਆਨ 'ਚ ਲਿਆਂਦਾ?
ਨਹੀਂ, ਅਸੀਂ ਕਦੇ ਕਿਸੇ ਦੇ ਧਿਆਨ 'ਚ ਨਹੀਂ ਲਿਆਂਦਾ ਔਰ ਅਸੀਂ ਤਾਂ ਤੁਹਾਡੇ ਤਾਂ ਹੀ ਤਾਂ ਤੁਹਾਨੂੰ ਸ਼ੁਕਰੀਆ ਅਦਾ ਕਰ ਰਹੇ ਹਾਂ ਵੀ ਤੁਸੀਂ ਸਾਡੀ ਆਮ ਦੁਕਾਨਦਾਰਾਂ ਦੀ ਜਿਹੜੀ ਸਮੱਸਿਆ ਹੈ ਉਹ ਅੱਗੇ ਰੱਖ ਰਹੇ ਹੋ ਪ੍ਰਸ਼ਾਸਨ ਦੇ।
ਠੀਕ ਹੈ, ਠੀਕ ਹੈ।